ਪਰ ਜਾਖੂ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਮਾਨ ਸਾਹਿਬ ਨੂੰ ਥੋੜੇ ਮਰਿਆਦਿਤ ਸ਼ਬਦਾਂ ਦਾ ਇਸਤੇਮਾਲ ਕਰਨਾ ਚਾਹੀਦਾ ਸੀਗਾ? ਕਿਉਂਕਿ ਬਾਰ-ਬਾਰ ਪੱਤਰਕਾਰ ਉਹਨਾਂ ਨੂੰ ਕਰੈਕਟ ਕਰਨ ਦੀ ਵੀ ਕੋਸ਼ਿਸ਼ ਕਰ ਰਹੇ ਸੀ, ਬਾਰ-ਬਾਰ ਪੁੱਛ ਰਹੇ ਸੀਗੇ ਕਿ ਤੁਸੀਂ ਕੰਗਨਾ ਰਣੌਤ ਬਾਰੇ ਹੀ ਗੱਲ ਕਰ ਰਹੇ ਹੋ, ਤਾਂ ਕਹਿ ਰਹੇ ਸੀ ਕਿ ਹਾਂ, ਮੈਂ ਰਣੌਤ ਸਾਹਿਬ ਬਾਰੇ ਹੀ ਗੱਲ ਕਰ ਰਿਹਾ ਹਾਂ।
ਉਹ ਬਿਲਕੁਲ ਦੂਸਰੇ ਦਾ ਕਿੱਦਾਂ ਨਾਂ ਲੈ ਦੇਣ? ਟਵੀਟ ਤਾਂ ਕੰਗਨਾ ਰਣੌਤ ਨੇ ਕੀਤਾ, ਜਿਹੜੀ ਜਿਸ ਨੇ ਐਕਟਰੈਸ ਨੇ ਟਵੀਟ ਕਰ ਕਰ ਕਿਹਾ ਕਿ ਬਾਲੀਵੁੱਡ ਵਿੱਚ ਇੱਦਾਂ ਹੁੰਦਾ, ਇੱਦਾਂ ਹੁੰਦਾ, ਉਹਨਾਂ ਨੇ ਉਸ ਸੰਦਰਭ ਦੇ ਵਿੱਚ ਕਹਿ ਦਿੱਤਾ, ਕੋਈ ਗਲਤ ਨਹੀਂ ਕਿਹਾ।
ਪਰ BJP ਨੇ ਤਾਂ ਸਾਈਡਲਾਈਨ ਹੋ ਗਏ ਨਾ। BJP ਕਹਿੰਦੇ ਆਪਾਂ ਤਾਂ ਕਿਨਾਰਾ ਕਰ ਰਹੇ ਹਾਂ, ਬਿਆਨ ਉਹਦਾ ਨਿੱਜੀ ਸੀਗਾ, ਅਸੀਂ ਉਹਨਾਂ ਨੂੰ ਕਹਿੰਦੇ ਕਿ ਅੱਗੇ ਤੋਂ ਇਦਾਂ ਦਾ ਬਿਆਨ ਨਹੀਂ ਦੇਣਾ ਕਿਸਾਨਾਂ ਨੂੰ ਲੈ ਕੇ।
ਜਦੋਂ ਸਾਡਾ ਰਿਐਕਸ਼ਨ ਆਇਆ, ਜਦੋਂ ਕਿਸਾਨਾਂ ਦਾ ਰਿਐਕਸ਼ਨ ਆਇਆ, ਪੰਜਾਬੀਆਂ ਦਾ ਰਿਐਕਸ਼ਨ ਆਇਆ, ਸਾਡੀਆਂ ਪਾਰਟੀਆਂ ਦਾ ਰਿਐਕਸ਼ਨ ਆਇਆ, ਫਿਰ ਉਹਨਾਂ ਦੀ ਮਜਬੂਰੀ ਹੋ ਗਈ ਸਾਡੀ। ਇਹ ਤਾਂ ਇਹਦਾ ਕੰਗਨਾ ਰਣੌਤ ਜਿਹੜੀ ਆ ਬੋਲੀ ਜਾਂਦੀ ਬੋਲੀ ਜਾਂਦੀ ਸਾਡੇ ਖਿਲਾਫ ਕਰੀ ਜਾਂਦੀ ਆ। ਇਹ ਆਪਾਂ ਇੱਕ ਕਹਾਵਤ ਹੈ ਪੰਜਾਬੀ ਦੇ ਵਿੱਚ ਵੀ ਚੱਕੀ ਹੋਈ ਲੰਬੜਾਂ ਦੀ ਥਾਣੇਦਾਰ ਦੇ ਬਰੋਬਰ ਬੋਲੇ। ਇਹ ਤਾਂ ਹੁਣ ਇਹਨੇ ਅਕਲ ਕਰਨੀ ਹੈ ਨਾ।
ਅਦਾਕਾਰਾ ਤੇ ਐਮਪੀ ਕੰਗਨਾ ਰਣੌਤ ਜਦ ਵੀ ਬਿਆਨ ਦਿੰਦੇ ਨੇ, ਉਹਨਾਂ ਦੇ ਬਿਆਨ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਵਿਵਾਦਾਂ ਦੇ ਵਿੱਚ ਰਹਿੰਦੇ ਨੇ। ਪਰ ਇਸ ਵਾਰ ਉਲਟ ਹੋਇਆ। ਕੰਗਨਾ ਰਣੌਤ ਤੇ ਇੱਕ ਬਿਆਨ ਦਿੱਤਾ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ, ਜੋ ਕਿ ਸਾਬਕਾ ਸਾਂਸਦ ਨੇ, ਉਹਨਾਂ ਦੇ ਵੱਲੋਂ। ਉਹ ਬਿਆਨ ਲਗਾਤਾਰ ਵਿਵਾਦਿਤ ਹੁੰਦਾ ਜਾ ਰਿਹਾ ਹੈ, ਵਿਵਾਦ ਉਸ ਦੇ ਉੱਪਰ ਭਖਦਾ ਜਾ ਰਿਹਾ ਹੈ। ਤੇ ਇਸ ਦੇ ਉੱਪਰ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਪੋਕਸਪਰਸਨ ਡਾਕਟਰ Harjinder Singh Jakhu ਮੌਜੂਦ ਨੇ। ਉਹਨਾਂ ਦੇ ਵੱਲੋਂ ਕੀ ਕੁਝ ਸਪਸ਼ਟੀਕਰਨ ਦਿੱਤਾ ਜਾ ਰਿਹਾ ਹੈ ਤੇ ਇਸ ਮਾਮਲੇ ਦੇ ਉੱਪਰ ਕੀ ਕੁਝ ਕਿਹਾ ਜਾ ਰਿਹਾ ਹੈ, ਉਸ ਬਾਰੇ ਵੀ ਗੱਲਬਾਤ ਕਰਾਂਗੇ। ਤੇ ਇਸ ਦੇ ਨਾਲ ਹੀ ਪੰਜਾਬ ਦੇ ਵਿੱਚ ਅੱਜ ਇੱਕ ਰਾਜਨੀਤਿਕ ਵੱਡੀ ਘਟਨਾ ਵਾਪਰਦੀ ਹੈ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਹੈ। ਤੇ ਇਸ ਦੇ ਨਾਲ ਹੀ ਬਾਕੀ ਸਿੱਖ ਕੈਬਨਿਟ ਜੋ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਸੀਗੀ, ਉਹਨਾਂ ਨੂੰ ਵੀ ਸਪਸ਼ਟੀਕਰਨ ਦੇਣ ਦੇ ਲਈ ਬੁਲਾਇਆ ਗਿਆ ਹੈ। ਤੇ ਇਸ ਪੂਰੇ ਮਾਮਲੇ ਸੰਬੰਧੀ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਡਾਕਟਰ ਹਰਜਿੰਦਰ ਸਿੰਘ ਜਾਖੂ ਮੌਜੂਦ ਹੈਗੇ ਨੇ। ਜਾਖੂ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬੜਾ ਧੰਨਵਾਦੀ ਹਾਂ, ਸਰੋਤਿਆਂ ਦਾ ਜਿਹੜੇ ਸੁਣ ਰਹੇ ਨੇ ਤੁਹਾਡੇ, ਉਹਨਾਂ ਨੂੰ ਵੀ ਸਤਿ ਸ਼੍ਰੀ ਅਕਾਲ। ਅਸੀਂ ਇੱਕ ਕੱਲ੍ਹ ਦਾ ਨੈਸ਼ਨਲ ਪ੍ਰੈਸ ਦੇ ਵਿੱਚ, ਮੀਡੀਆ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਬਿਆਨ 'ਤੇ ਬੜਾ ਕੁਝ ਕਿਹਾ ਜਾ ਰਿਹਾ। ਮੈਂ ਪਾਰਟੀ ਵੱਲੋਂ ਦੱਸਣਾ ਚਾਹੁੰਦਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਇੱਦਾਂ ਦਾ ਕੁਝ ਵੀ ਨਹੀਂ ਕਿਹਾ ਜਿਹੜਾ ਬਵਾਲ ਖੜ੍ਹਾ ਕੀਤਾ ਜਾ ਰਿਹਾ, ਬੇਬੁਨਿਆਦ ਆ। ਪੱਤਰਕਾਰ ਨੇ ਪੁੱਛਿਆ ਕਿ ਕੰਗਨਾ ਰਣੌਤ ਨੇ ਕਿਸਾਨ ਅੰਦੋਲਨ 'ਤੇ ਇਲਜ਼ਾਮ ਲਾਇਆ ਕਿ ਉੱਥੇ ਤਾਂ ਰੇਪ ਹੋਏ ਆ। ਬਾਰ-ਬਾਰ ਪੁੱਛਿਆ ਮਾਨ ਸਾਹਿਬ ਨੂੰ, ਮਾਨ ਸਾਹਿਬ ਕਹਿੰਦੇ ਵੀ ਗੱਲ ਇਹ ਹੈ, ਇਹ ਤੁਸੀਂ ਕੰਗਣਾ ਨੂੰ ਪੁੱਛ ਲਓ, ਉਹਨੂੰ ਵੱਧ ਤਜਰਬਾ ਹੈ ਇੱਦਾਂ ਦੀਆਂ ਗੱਲਾਂ ਦਾ, ਦੱਸਣ ਦਾ, ਕਹਿਣ ਦਾ। ਮੈਨੂੰ ਲੱਗਦਾ ਇਹ ਕੋਈ ਕੰਗਣਾ ਦੀ ਸ਼ਾਨ ਦੇ ਖਿਲਾਫ ਨਹੀਂ ਕਹੀ ਗਈ ਗੱਲ, ਕਿਉਂਕਿ ਕੰਗਣਾ ਨੇ ਵੀਹ ਵੀਹ ਕੁ ਦਿਨ ਪਹਿਲਾਂ ਟਵੀਟ ਕੀਤਾ ਕਿ ਰੇਪ ਤਾਂ ਬਾਲੀਵੁੱਡ ਦੇ ਵਿੱਚ ਆਮ ਜਿਹੀ ਘਟਨਾ ਹੈ ਅਤੇ ਬਹੁਤਿਆਂ ਨੂੰ ਮੰਨ ਲਓ ਫੇਸ ਕਰਨਾ ਪੈਂਦਾ, ਕਹਿੰਦੀ ਮੈਂ ਵੀ ਕੀਤਾ। ਹੁਣ ਉਹ ਅਸੀਂ ਤਾਂ ਕਿਹਾ ਨਹੀਂ, ਅਸੀਂ ਤਾਂ ਕਿਹਾ ਨਹੀਂ। ਹੁਣ ਫਿਰ ਰੇਪ 'ਤੇ ਸਟੇਟਮੈਂਟ ਵੀ ਕੰਗਣਾ ਦੀ ਆ। ਪੱਤਰਕਾਰ ਸਾਹਿਬ ਪੁੱਛ ਰਹੇ ਸੀਗੇ ਅਤੇ ਮਾਨ ਸਾਹਿਬ ਕਹਿੰਦੇ ਵੀ ਜਿਨ੍ਹਾਂ ਨੇ ਸਟੇਟਮੈਂਟ ਦਿੱਤੀ ਸੀ ਉਹਨਾਂ ਨੂੰ ਪੁੱਛੋ।
ਉਹਨਾਂ ਨੂੰ ਇੱਕ ਤਾਂ ਉਹ ਬਾਲੀਵੁੱਡ ਦੇ ਵਿੱਚ ਆ, ਬਾਲੀਵੁੱਡ ਬਾਰੇ ਖੁਦ ਬੋਲ ਰਹੇ ਆ ਕਿ ਉੱਥੇ ਆਹ ਕੁਛ ਹੁੰਦਾ, ਉਹਨਾਂ ਨੂੰ ਵੱਧ ਤਜਰਬਾ ਆ ਇਹਨਾਂ ਗੱਲਾਂ ਦਾ। ਤੁਸੀਂ ਉਹਨਾਂ ਨੂੰ ਪੁੱਛੋ, ਕੁਝ ਵੀ ਗਲਤ ਨਹੀਂ ਕਿਹਾ। ਇਹ ਜੋੜੀ ਜਾਂਦੇ ਔਰਤ ਜਾਤੀ ਦੀ ਦਾ ਅਪਮਾਨ ਹੋਇਆ। ਮੈਂ ਦੱਸਣਾ ਚਾਹੁੰਦਾ ਹਾਂ ਕਿ ਜਿੰਨਾ ਸਿੱਖ ਜਿਹੜਾ ਆ ਔਰਤ ਜਾਤੀ ਦਾ ਰਾਖਾ ਆ, ਉਹਨਾਂ ਕੋਈ ਵੀ ਨਹੀਂ। ਹਿਸਟਰੀ ਦੇਖ ਲਓ, ਜਦੋਂ ਅਬਦਾਲੀ ਇੱਥੋਂ ਚੱਕ ਕੇ ਸਾਡੇ ਦੇਸ਼ ਦੀਆਂ ਧੀਆਂ ਭੈਣਾਂ ਲਿਜਾ ਕੇ ਬਗਦਾਦ ਦੇ ਵਿੱਚ ਟਕੇ ਟਕੇ ਨੂੰ ਵੇਚਦਾ ਸੀ, ਤਾਂ ਗੁਰੂ ਦਾ ਖਾਲਸਾ ਹੀ ਉਹਨਾਂ ਤੋਂ ਵਾਪਸ ਲੈ ਕੇ ਆਉਂਦਾ ਸੀ ਉਹਨਾਂ ਬੀਬੀਆਂ ਨੂੰ ਤੇ ਲਿਆ ਕੇ ਇਹਨਾਂ ਦੇ ਘਰ ਤੱਕ ਪਹੁੰਚਾਉਂਦਾ ਹੁੰਦਾ ਸੀ। ਇਹ ਜਿਹੜਾ ਦੀਆਂ ਧੀਆਂ ਭੈਣਾਂ ਚੱਕ ਕੇ ਲਿਜਾਂਦੇ, ਉਹ ਤਾਂ ਆਪ ਲੜਨ ਵੀ ਨਹੀਂ ਜਾਂਦੇ ਸੀ। ਤੁਸੀਂ ਦੇਖੋ, ਆਪਣੇ ਘਰਾਂ 'ਚ ਰਹਿੰਦੇ ਸੀਗੇ ਤੇ ਖਾਲਸਿਆਂ ਕੋਲ ਆਉਂਦੇ ਸੀਗੇ ਵੀ ਸਾਡੀਆਂ ਇੰਨੀਆਂ ਕੁੜੀਆਂ ਲੈ ਗਏ, ਇੰਨੀਆਂ ਨੂੰਹਾਂ ਲੈ ਗਏ, ਤੇ ਖਾਲਸਾ ਛੁਡਾਉਣ ਜਾਂਦਾ ਸੀ। ਸਾਡਾ ਤਾਂ ਧਾਰਮਿਕ ਅਕੀਦਾ ਹੈ, ਸਾਡਾ ਤਾਂ ਅਸੀਂ ਤਾਂ ਉਸ ਦੇ ਵਿਰਸੇ ਦੇ ਮਾਲਕ ਹਾਂ, ਵਾਰਸ ਹਾਂ, ਜਾਂ ਜਿਹੜਾ ਔਰਤ ਜਾਤ ਦੀ ਸਤਿਕਾਰ ਕਰਨਾ ਸਿਖਾਉਂਦਾ ਹੈ।
ਅੱਛਾ ਸਰ, ਤੁਸੀਂ ਇੱਕ ਹੋਰ ਗੱਲ ਕਹੀ ਕਿ ਜਿਹੜਾ ਮਾਨ ਸਾਹਿਬ ਦਾ ਬਿਆਨ ਹੈਗਾ ਉਸ ਨੂੰ ਕੱਟ ਵੱਢ ਕਰਕੇ ਪੇਸ਼ ਕੀਤਾ ਗਿਆ ਹੈ, ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਤਾਂ ਪੂਰਾ ਬਿਆਨ ਫਿਰ ਕੀ ਸੀਗਾ? ਕਿਉਂਕਿ ਜੋ ਕਲਿੱਪ ਨਜ਼ਰ ਆ ਰਹੀ ਹੈ ਉਸ ਦੇ ਵਿੱਚ ਤਾਂ ਉਹ ਪੂਰਾ ਬੋਲਦੇ ਹੋਏ ਨਜ਼ਰ ਆ ਰਹੇ ਨੇ।
ਆਹ ਹੀ ਜੋ ਜੋ ਮੈਂ ਤੁਹਾਨੂੰ ਜੋ ਮੈਂ ਤੁਹਾਨੂੰ ਦੱਸਿਆ ਹੈ ਨਾ, ਉਹਨਾਂ ਨੇ ਇਹ ਕਿਹਾ ਵੀ ਠੀਕ ਹੈ, ਤੁਸੀਂ ਕੰਗਨਾ ਰਣੌਤ ਨੂੰ ਪੁੱਛ ਲਓ ਨਾ, ਵੀ ਉਹਨੂੰ ਪੁੱਛ ਲਓ ਕੰਗਨਾ ਰਣੌਤ ਨੂੰ, ਉਹਨੂੰ ਵੱਧ ਤਜਰਬਾ, ਬਾਲੀਵੁੱਡ ਦੀਆਂ ਉਹ ਗੱਲਾਂ ਕਰਦੀ ਹੈ। ਔਰ ਅਸੀਂ ਤਾਂ ਨਹੀਂ ਕਿਹਾ, ਉਹਦੇ ਟਵਿੱਟਰ 'ਤੇ ਅਸੀਂ ਤਾਂ ਲਿਖਿਆ ਨਹੀਂ, ਉਹਨੇ ਖੁਦ ਕਿਹਾ ਕਿ ਉੱਥੇ ਮੈਂ ਬੜਾ ਕੁਝ ਫੇਸ ਕਰਦੀ, ਮੈਨੂੰ ਵੀ ਫੇਸ ਕਰਨਾ ਪਿਆ। ਅਤੇ ਉਹਦੇ ਬਾਰੇ ਜੇ ਕਹਿ ਤਾ ਤਾਂ ਮੈਨੂੰ ਲੱਗਦਾ ਜੋ ਕੋਈ ਗੱਲ, ਮਤਲਬ ਮੈਂ ਕਹਿੰਦਾ ਮੇਰੀ ਗੱਲ ਨੂੰ ਕੋਈ ਸਰਦਾਰ ਜੀ ਕੋਟ ਕਰ ਦੇਣ ਤਾਂ ਉਹਦੇ ਵਿੱਚ ਤਾਂ ਇਹਨਾਂ ਦਾ ਕੋਈ ਕਸੂਰ ਨਹੀਂ। ਜੋ ਮੈਂ ਕਿਹਾ ਉਹਨਾਂ ਨੂੰ ਉਹੀ ਕੋਟ ਕੀਤਾ।
ਪਰ ਜਾਖੂ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਮਾਨ ਸਾਹਿਬ ਨੂੰ ਥੋੜ੍ਹੇ ਮਰਿਆਦਿਤ ਸ਼ਬਦਾਂ ਦਾ ਇਸਤੇਮਾਲ ਕਰਨਾ ਚਾਹੀਦਾ ਸੀਗਾ? ਕਿਉਂਕਿ ਬਾਰ-ਬਾਰ ਪੱਤਰਕਾਰ ਉਹਨਾਂ ਨੂੰ ਕਰੈਕਟ ਕਰਨ ਦੀ ਵੀ ਕੋਸ਼ਿਸ਼ ਕਰ ਰਹੇ ਸੀ, ਬਾਰ-ਬਾਰ ਪੁੱਛ ਰਹੇ ਸੀਗੇ ਕਿ ਤੁਸੀਂ ਕੰਗਨਾ ਰਣੌਤ ਬਾਰੇ ਹੀ ਗੱਲ ਕਰ ਰਹੇ ਹੋ, ਤਾਂ ਕਹਿ ਰਹੇ ਸੀ ਕਿ ਹਾਂ, ਮੈਂ ਰਣੌਤ ਸਾਹਿਬ ਬਾਰੇ ਹੀ ਗੱਲ ਕਰ ਰਿਹਾ ਹਾਂ।
ਹਾਂ, ਕਹਿ ਰਹੇ ਨਾ ਉਹ ਬਿਲਕੁਲ। ਦੂਸਰੇ ਦਾ ਕਿੱਦਾਂ ਨਾਂ ਲੈ ਦੇਣ? ਟਵੀਟ ਤਾਂ ਕੰਗਨਾ ਰਣੌਤ ਨੇ ਕੀਤਾ, ਕੰਗਨਾ ਰਣੌਤ ਨੇ ਟਵੀਟ ਕੀਤਾ ਨਾ, ਹੁਣ ਉਹ ਕਿਸੇ ਹੋਰ ਦਾ ਨਾਮ ਕਿੱਦਾਂ ਲੈ ਦੇਣ? ਹੇਮਾ ਮਾਲਿਨੀ ਦਾ ਨਾਮ ਕਿੱਦਾਂ ਲੈ ਸਕਦੇ? ਜਿਹੜੀ ਜਿਸ ਨੇ ਐਕਟਰੈਸ ਨੇ ਟਵੀਟ ਕਰ ਕਰ ਕਿਹਾ ਕਿ ਬਾਲੀਵੁੱਡ ਵਿੱਚ ਇੱਦਾਂ ਹੁੰਦਾ, ਇੱਦਾਂ ਹੁੰਦਾ, ਉਹਨਾਂ ਨੇ ਉਸ ਸੰਦਰਭ ਦੇ ਵਿੱਚ ਕਹਿ ਦਿੱਤਾ, ਕੋਈ ਗਲਤ ਨਹੀਂ ਕਿਹਾ। ਅਤੇ ਜਿਹੜਾ ਕੰਗਣਾ ਕਹਿੰਦੀ ਹੈ ਕਿ ਮੈਨੂੰ ਤਾਂ ਰੇਪ ਦੀ ਰੇਪ ਦੀ ਧਮਕੀ ਮਿਲਦੀ ਹੈ, ਕਿੱਡੀ ਹਾਸੋਹੀਣੀ ਗੱਲ ਹੈ। ਇਸ ਗੱਲ 'ਚ ਕਿਹੜੀ ਰੇਪ ਦੀ ਧਮਕੀ ਆ? ਫਿਰ ਉਹ ਇੱਦਾਂ ਇੱਦਾਂ ਕਰ ਕਰ ਦੱਸਦੀ ਆ, ਮੇਰੇ ਤਾਂ ਮੱਥੇ 'ਤੇ ਉਹ ਰੱਖਤੀ ਆ, ਬੰਦੂਕ ਰੱਖਤੀ ਆ। ਕੋਈ ਬੰਦੂਕ ਨਹੀਂ। ਕੰਗਨਾ ਰਣੌਤ ਜਿਹੜੀ ਹੈ, ਜੇ ਉਹਨੂੰ ਲੱਗਦਾ ਕਿ ਉਹਨੂੰ ਕਿਤੋਂ ਰੇਪ ਦੀ ਧਮਕੀ ਆ, ਦੱਸੇ ਸਾਨੂੰ, ਸਿੱਖ ਕੌਮ ਉਹਦੀ ਹਿਫਾਜ਼ਤ ਕਰ ਲੇਗੀ, ਭਾਵੇਂ ਉਹ ਕਿੰਨਾ ਵੀ ਸਾਡੇ ਖਿਲਾਫ ਬੋਲਦੀ ਆ। ਸਾਡੇ ਲਈ ਔਰਤ ਦਾ ਮਾਣ ਸਨਮਾਨ ਪਹਿਲਾਂ ਆ। ਅਸੀਂ ਸਿੱਖਿਆ ਆਪਣੇ ਧਰਮ ਦੇ ਵਿੱਚੋਂ, ਔਰਤ ਦਾ ਮਾਣ ਸਨਮਾਨ ਪਹਿਲਾਂ ਅਸੀਂ ਆਪਣੇ ਧਰਮ ਤੋਂ ਸਿੱਖਿਆ। ਤੁਸੀਂ ਦੇਖਦੇ ਨਹੀਂ ਪਿਛਲੇ ਕਹਿੰਦੇ ਜੇ ਟੈਕਸੀ ਡਰਾਈਵਰ ਸਿੱਖ ਆ ਅਤੇ ਮਾਪੇ ਕਹਿੰਦੇ ਠੀਕ ਹੈ, ਹੁਣ ਸਾਡੀ ਬੇਟੀ ਭਾਵੇਂ ਨੂੰਹ ਭਾਵੇਂ ਚਲੇ ਜਾਵੇ, ਇਹ ਸੇਫ ਹੈ। ਅਸੀਂ ਤਾਂ ਇੱਦਾਂ ਦਾ ਕਿਰਦਾਰ ਰੱਖਦੇ ਹਾਂ, ਸਾਡਾ ਕਿਰਦਾਰ ਕੋਈ ਗਿਰਿਆ ਹੋਇਆ ਕਿਰਦਾਰ ਨਹੀਂ ਹੈ। ਇਸ ਕਰਕੇ ਅਸੀਂ ਕੰਗਣਾ ਬੀਬਾ ਨੂੰ ਇਹੀ ਉਹਨੂੰ ਕਹਿਣਾ ਚਾਹੁੰਦੇ ਹਾਂ ਕਿ ਉਹ ਸਿੱਖ ਕੌਮ ਨੂੰ ਅਤੇ ਪੰਥ ਨੂੰ, ਪੰਜਾਬ ਨੂੰ ਬਦਨਾਮ ਕਰਨਾ ਛੱਡ ਦੇਵੇ।
ਉਹ ਸਾਡੀਆਂ ਬੀਬੀਆਂ ਨੂੰ ਤਾਂ ਟਕੇ ਟਕੇ ਦੀਆਂ ਔਰਤਾਂ ਕਹਿੰਦੀ ਹੈ। ਕਿਸਾਨ ਅੰਦੋਲਨ 'ਚ ਕਹਿੰਦੀ ਦੋ ਦੋ ਸੌ ਰੁਪਏ 'ਤੇ ਜਾ ਕੇ ਬੈਠ ਗਈਆਂ। ਉੱਥੇ ਕਿਸਾਨ ਅੰਦੋਲਨ ਨੂੰ ਅੱਤਵਾਦ ਦਾ ਅੱਡਾ ਆਖਦੀ ਹੈ, ਉਹ ਪੰਜਾਬ ਨੂੰ ਅੱਤਵਾਦ ਦਾ ਅੱਠਾ ਅੱਡਾ ਆਖਦੀ। ਉਹ ਇਕੱਲੇ ਸਿੱਖਾਂ ਦੇ ਖਿਲਾਫ ਨਹੀਂ, ਜਿੰਨੇ ਵੀ ਪੰਜਾਬ ਵਾਸੀ ਹੈ, ਉਹ ਚਾਹੇ ਕਿਸੇ ਵੀ ਧਰਮ ਦੇ ਆ ਜੀ, ਉਹ ਕਾਸੀ ਚਾਹੇ ਕਿਸੇ ਵੀ ਜਾਤ ਦੇ ਆ, ਕਿਸੇ ਵੀ ਧਰਮ ਦੇ ਆ, ਉਹ ਤਾਂ ਸਾਰਿਆਂ ਨੂੰ ਕਹਿੰਦੀ ਕਹਿੰਦੀ ਪੰਜਾਬ ਤਾਂ ਅੱਤਵਾਦ ਦਾ ਅੱਡਾ ਹੈ। ਮਤਲਬ ਹਰ ਇਹ ਪੰਜਾਬ ਵਾਸੀ ਅੱਤਵਾਦ ਦਾ ਅੱਡਾ ਹੋ ਗਿਆ। ਸਾਡੇ ਦੇਖੋ ਯੂਪੀ ਤੋਂ ਆ ਕੇ ਕਿੰਨੇ ਰਹਿੰਦੇ, ਬਿਹਾਰ ਤੋਂ ਆ ਕੇ ਕਿੰਨੇ ਰਹਿੰਦੇ, ਦੂਜੀਆਂ ਸਟੇਟਾਂ ਵਾਲੇ ਵੀ ਇੱਥੇ ਰਹਿੰਦੇ। ਉਹ ਤਾਂ ਜਿਹੜਾ ਪੰਜਾਬੀ ਹੈ ਉਹੀ ਉਹਨੂੰ ਅੱਤਵਾਦੀ ਲੱਗਦਾ। ਔਰ ਇਹ ਬੜਾ ਜਿਹੜਾ ਆ ਸਟੇਟ ਦੀ ਬਹੁਤ ਹੀ ਘਟੀਆ ਨੀਤੀ ਆ, ਜਿਸ ਤਹਿਤ ਫਿਰ ਇੱਕ ਸਟੇਜ ਆ ਜਾਂਦੀ ਹੈ ਕਿ ਪੰਜਾਬੀ ਬੋਲਦਾ ਮਾਰੋ। ਅਸੀਂ ਇਹ ਸਹਿਣ ਕੀਤਾ, ਮਤਲਬ ਅਸੀਂ ਸਹਿਣ ਕੀਤਾ ਹੈ ਇਹ ਸਾਰਾ ਕੁਝ ਸਾਡੇ ਨਾਲ ਧੱਕਾ ਹੁੰਦਾ। ਹੁਣ ਫਿਰ ਸਿੱਖ ਕੌਮ ਨੂੰ ਬਦਨਾਮ ਕੀਤਾ ਜਾ ਰਿਹਾ। ਸਾਨੂੰ ਡਰ ਆ ਕਿ ਕੰਗਨਾ ਰਣੌਤ ਨੂੰ ਮਾਊਥ ਪੀਸ ਹੈ ਇਹ ਮੋਦੀ ਦੀ, BJP ਦੀ, ਆਰਐਸਐਸ ਦੀ, ਕਿ ਇਹਦੇ ਰਾਹੀਂ ਸਿੱਖਾਂ ਨੂੰ ਬਦਨਾਮ ਕਰ ਕਰਕੇ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਹਨਾਂ ਨੇ ਘਿਨਾਉਣੀ ਸੋਚ ਸੋਚੀ ਹੋਵੇ ਕਿ ਸਿੱਖਾਂ 'ਤੇ ਜ਼ੁਲਮ ਕਰਨ ਦਾ ਕੋਈ ਨਵਾਂ ਤਰੀਕਾ ਸੋਚਿਆ।
ਪਰ BJP ਨੇ ਤਾਂ ਸਾਈਡਲਾਈਨ ਹੋ ਗਏ ਨਾ। BJP ਕਹਿੰਦੇ ਆਪਾਂ ਤਾਂ ਕਿਨਾਰਾ ਕਰ ਰਹੇ ਹਾਂ, ਬਿਆਨ ਉਹਦਾ ਨਿੱਜੀ ਸੀਗਾ, ਅਸੀਂ ਉਹਨਾਂ ਨੂੰ ਕਹਿੰਦੇ ਕਿ ਅੱਗੇ ਤੋਂ ਇੱਦਾਂ ਦਾ ਬਿਆਨ ਨਹੀਂ ਦੇਣਾ ਕਿਸਾਨਾਂ ਨੂੰ ਲੈ ਕੇ।
ਜਦੋਂ ਸਾਡਾ ਰਿਐਕਸ਼ਨ ਆਇਆ, ਜਦੋਂ ਕਿਸਾਨਾਂ ਦਾ ਰਿਐਕਸ਼ਨ ਆਇਆ, ਪੰਜਾਬੀਆਂ ਦਾ ਰਿਐਕਸ਼ਨ ਆਇਆ, ਸਾਡੀਆਂ ਪਾਰਟੀਆਂ ਦਾ ਰਿਐਕਸ਼ਨ ਆਇਆ, ਫਿਰ ਉਹਨਾਂ ਦੀ ਮਜਬੂਰੀ ਹੋ ਗਈ ਸਾਡੀ, ਫਿਰ ਤਾਂ ਮਜਬੂਰੀ ਹੋ ਗਈ ਨਹੀਂ। ਉਹਨਾਂ ਨੇ ਆਪਣਾ ਫੇਸ ਵੀ ਬਚਾ ਕੇ ਰੱਖਣਾ ਹੈ, ਫਿਰ ਉਹਨੂੰ ਕਹਿ ਤਾ, ਫਿਰ ਇਹਨੂੰ ਸਮਝ ਆਉਣੀ ਚਾਹੀਦੀ ਹੈ ਨਾ। ਇਹ ਤਾਂ ਇਹਦਾ ਕੰਗਨਾ ਰਣੌਤ ਜਿਹੜੀ ਆ ਬੋਲੀ ਜਾਂਦੀ ਬੋਲੀ ਜਾਂਦੀ ਸਾਡੇ ਖਿਲਾਫ ਕਰੀ ਜਾਂਦੀ ਆ। ਇਹ ਆਪਾਂ ਇੱਕ ਕਹਾਵਤ ਹੈ ਪੰਜਾਬੀ ਦੇ ਵਿੱਚ ਵੀ ਚੱਕੀ ਹੋਈ ਲੰਬੜਾਂ ਦੀ ਥਾਣੇਦਾਰ ਦੇ ਬਰੋਬਰ ਬੋਲੇ। ਇਹ ਤਾਂ ਹੁਣ ਇਹਨੇ ਅਕਲ ਕਰਨੀ ਹੈ ਨਾ ਕਿ ਜਿਹੜੇ ਲੰਬੜ ਆ ਉਹ ਵੀ ਪਿੱਛੇ ਨੂੰ ਹੱਥ ਖਿੱਚ ਗਏ ਆ। ਹੁਣ ਤੈਨੂੰ ਅਕਲ ਆਉਣੀ ਚਾਹੀਦੀ ਹੈ ਨਾ, ਹੁਣ ਤੈਨੂੰ ਅਕਲ ਆਉਣੀ ਚਾਹੀਦੀ ਹੈ। ਨੱਡਾ ਸਾਹਿਬ ਨੇ ਵੀ ਉਹਦੀ ਝਾੜ ਪਾਈ ਆ, ਅਸੀਂ ਅਖਬਾਰਾਂ 'ਚ ਪੜ੍ਹਦੇ ਹਾਂ, ਹੁਣ ਤਾਂ ਉਹਨੂੰ ਅਕਲ ਆਉਣੀ ਚਾਹੀਦੀ ਹੈ। ਸੋ ਅਸੀਂ ਕੰਗਨਾ ਰਣੌਤ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜੋ ਵੀ ਉਹ ਸਿੱਖ ਕੌਮ ਬਾਰੇ, ਕਿਸਾਨ ਅੰਦੋਲਨ ਬਾਰੇ ਬੋਲੀ, ਉਹਦੀ ਮਾਫੀ ਮੰਗੇ, ਬਹੁਤ ਜ਼ਰੂਰੀ।
ਪਰ ਕੰਗਨਾ ਰਣੌਤ ਤਾਂ ਫਿਰ ਵੀ ਟਲਦੇ ਹੋਏ ਨਜ਼ਰ ਨਹੀਂ ਆ ਰਹੇ। ਨਿੱਤ ਉਹਨਾਂ ਦੀਆਂ ਇੰਟਰਵਿਊਜ਼ ਆ ਰਹੀਆਂ ਨੇ, ਉਹ ਕਹਿ ਰਹੇ ਨੇ ਕਿ ਮੈਂ ਤਾਂ ਜੋ ਸੱਚਾਈ ਹੈਗੀ ਹੈ ਮੈਂ ਤਾਂ ਦਿਖਾਵਾਂਗੀ, ਤੁਸੀਂ ਮੇਰੀ ਆਤਮਾ ਨੂੰ, ਇੱਕ ਆਰਟਿਸਟ ਦੀ ਜਿਹੜੀ ਕ੍ਰੀਏਟੀਵਿਟੀ ਹੁੰਦੀ ਉਸ ਨੂੰ ਦਬਾ ਨਹੀਂ ਸਕਦੇ। ਉਹ ਲਗਾਤਾਰ ਇਸ ਤਰੀਕੇ ਦੇ ਬਿਆਨਬਾਜ਼ੀ ਕਰ ਰਹੇ ਨੇ।
ਉਹ ਸਿੱਖ ਨੂੰ, ਸਿੱਖ ਕੌਮ ਨੂੰ ਇਵੋਕ ਕਰ ਰਹੀ ਹੈ ਵੀ ਆਉਣ, ਫਿਰ ਸਟੇਟ ਆਪਣੀ ਪਾਵਰ ਵਰਤੇ ਇਹਨਾਂ ਨੂੰ ਦਬਾਉਣ ਲਈ, ਇੱਕ ਨੀਤੀ ਦੇ ਤਹਿਤ ਹੋ ਰਿਹਾ ਆ। ਦੇਖੋ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਐਮਰਜੈਂਸੀ ਵੇਲੇ ਸੀਨ 'ਤੇ ਹੀ ਹੈ ਨਹੀਂ ਸੀ। ਦੇਖੋ, ਮੈਂ ਬੜੀ ਲੌਜੀਕ ਵਾਲੀ ਗੱਲ ਕਰ ਰਿਹਾ। ਉਹ ਤਾਂ ਉੱਨੀ ਸੌ ਸਤੱਤਰ 'ਚ ਦਮਦਮੀ ਟਕਸਾਲ ਦੇ ਬਣੇ ਮੁਖੀ ਬਣੇ, ਅਠੱਤਰ ਦੇ ਵਿੱਚ ਲਾਈਮਲਾਈਟ 'ਚ ਆਏ ਜਦੋਂ ਨਿਰੰਕਾਰੀ ਕਾਂਡ ਹੋਇਆ, ਹੈ ਨਾ ਜੀ। ਪਝੱਤਰ ਤਾਂ ਹੈ ਹੀ ਨਹੀਂ ਸੀ, ਪਝੱਤਰ ਦੀ ਐਮਰਜੈਂਸੀ ਆ। ਫਿਰ ਉਹਨਾਂ ਨੂੰ ਕਿਉਂ ਖਿੱਚ ਕੇ ਵਿੱਚ ਵਾੜਿਆ ਗਿਆ, ਉਹਨਾਂ ਦੇ ਕਿਰਦਾਰ ਨੂੰ ਕਿਉਂ ਖੜ੍ਹਾ ਕੀਤਾ ਗਿਆ? ਸਿਰਫ ਸਿੱਖਾਂ ਨੂੰ ਹੀ ਬਦਨਾਮ ਕਰਨ ਲਈ। ਫਿਰ ਤੁਸੀਂ ਦੇਖੋ, ਜਦੋਂ ਪਝੱਤਰ ਐਮਰਜੈਂਸੀ ਗੱਲ ਆ, ਵਿੱਚ ਉਹ ਬੱਸਾਂ 'ਚੋਂ ਕੱਢ ਕੱਢ ਕੇ ਜਿਹੜੇ ਮੋਨੇ ਸੀ ਉਹਨੂੰ ਮਾਰਦੇ ਦਿਖਾਏ ਗਏ, ਉਹ ਸਿੱਧ ਹੋ ਗਿਆ ਕਿ ਸਰਕਾਰੀ ਏਜੰਸੀਆਂ ਦੇ ਬੰਦਿਆਂ ਨੇ ਮਾਰੇ ਆ, ਉਹ ਸਿੱਖ ਯੋਧਿਆਂ ਨੇ ਤਾਂ ਮਾਰੇ ਹੀ ਨਹੀਂ, ਸਿੱਖ ਜੁਝਾਰੀਆਂ ਤਾਂ ਮਾਰੇ ਹੀ ਨਹੀਂ ਗੇ, ਉਹ ਤਾਂ ਇਹਨਾਂ ਦੀ ਏਜੰਸੀਆਂ ਦੇ ਬੰਦੇ ਸੀ ਮਾਰੇ, ਤਾਂ ਕਿ ਸਿੱਖ ਬਦਨਾਮ ਹੋਣ। ਸਿੱਖਾਂ ਨੂੰ ਬਦਨਾਮ ਸਟੇਟ ਪਹਿਲਾਂ ਕਰਦੀ ਹੈ, ਫਿਰ ਮਾਰਦੀ ਹੈ।
ਉਸੇ ਸੇਮ ਨੀਤੀ ਚੱਲ ਰਹੀ ਆ ਤੇ ਇਹ ਇਹਨਾਂ ਦਾ ਮਾਊਥ ਪੀਸ ਹੈ BJP ਤੇ ਆਰਐਸਐਸ ਦਾ ਕੰਗਣਾ, ਤੇ ਅਸੀਂ ਆ ਜਿਹੜੀ ਐਮਰਜੈਂਸੀ ਵਾਲੀ ਫਿਲਮ ਅਸੀਂ ਨਹੀਂ ਚੱਲਣ ਦੇਣੀ।
ਅੱਛਾ, ਉਹ ਤਾਂ ਲਗਾਤਾਰ ਕਹਿ ਰਹੇ ਨੇ ਕਿ ਛੇ ਸਤੰਬਰ ਨੂੰ ਰਿਲੀਜ਼ ਹੋਏਗੀ। ਉਹ ਕਹਿੰਦੇ ਭਾਵੇਂ ਸੈਂਸਰ ਬੋਰਡ ਨੇ ਹਾਲੇ ਸਰਟੀਫਿਕੇਟ ਨਹੀਂ ਦਿੱਤਾ ਹੈਗਾ, ਮੈਂ ਅਪੀਲ ਕਰਾਂਗੀ ਦੇ ਦੇਣ। ਕਹਿੰਦੇ ਜੇ ਨਹੀਂ ਦਿੰਦੇ ਤਾਂ ਮੈਂ ਕੋਰਟ ਦਾ ਰੁਖ ਕਰ ਲੈਣਾ ਆ ਤੇ ਮੈਂ ਛੇ ਤਰੀਕ ਨੂੰ ਆਪਣੀ ਫਿਲਮ ਰਿਲੀਜ਼ ਜ਼ਰੂਰ ਕਰਨੀ ਹੈ।
ਕੋਈ ਗੱਲ ਨਹੀਂ, ਕੋਰਟ ਜ਼ੋਰ ਲਾ ਲਵੇ, ਚੱਲਣੀ ਤਾਂ ਸਿਨੇਮਿਆਂ 'ਚ ਆ, ਦੇਖਾਂਗੇ ਕਿੱਦਾਂ ਚਲਾਉਂਦੇ। ਇਹ ਅਸੀਂ ਦੇਖਾਂਗੇ ਔਰ ਦੱਸਾਂਗੇ, ਜਵਾਬ ਦੇਵਾਂਗੇ ਕਿੱਦਾਂ ਚੱਲਣੀ, ਨਹੀਂ ਚੱਲਣ ਦੇਣੀ ਅਸੀਂ। ਸੀਨ ਕੱਟ ਦਿਓ, ਚਲਾ ਲਓ, ਅਸੀਂ ਰੋਕਦੇ ਹੀ ਨਹੀਂ। ਸੀਨ ਕੱਟ ਦਿਓ, ਜਿੱਥੇ ਸਿੱਖਾਂ ਨੂੰ ਬਦਨਾਮ ਕਰਨ ਦੇ ਸੀਨ ਹੈ, ਪੰਜਾਬ ਨੂੰ ਬਦਨਾਮ ਕਰਨ ਦੇ ਸੀਨ ਹੈ, ਕੱਟ ਦਿਓ। ਇਹ ਦਿਖਾਉਣ ਤਾਂ ਜਰਾ। ਐਮਰਜੈਂਸੀ ਦਾ ਸਭ ਤੋਂ ਪਹਿਲਾਂ ਵਿਰੋਧ ਪੰਜਾਬੀਆਂ ਨੇ ਕੀਤਾ ਸੀ, ਸ਼੍ਰੋਮਣੀ Akali Dal ਨੇ ਮੋਰਚਾ ਲਾਇਆ ਸੀ, ਗ੍ਰਿਫਤਾਰੀਆਂ ਦਿੱਤੀਆਂ ਸੀਗੀਆਂ। ਉਹ ਚੰਗੀ ਚੀਜ਼ ਤਾਂ ਦਿਖਾਉਣੀ ਨਹੀਂ ਪਏ ਪੁੱਤਾਂ ਨੇ, ਬਦਨਾਮ ਕਰਨ ਲਈ ਕੋਲੋਂ ਸਾਰਾ ਕੁਝ ਭਰੀ ਜਾਂਦੇ ਆ। ਅਸੀਂ ਤਾਂ ਇਹਦਾ ਵਿਰੋਧ ਕਰਾਂਗੇ।
ਜਾਖੂ ਸਾਹਿਬ, ਇੱਥੇ ਇੱਕ ਹੋਰ ਗੱਲ ਹੈਗੀ ਹੈ, ਦੁਬਾਰਾ ਅਸੀਂ ਉਸੇ ਹੀ ਬਿਆਨ ਤੇ ਆਉਂਦੇ ਹਾਂ। ਜਿਵੇਂ ਕੰਗਨਾ ਰਣੌਤ ਦੀ ਮੈਂ ਸ਼ੁਰੂਆਤ 'ਚ ਹੀ ਗੱਲ ਕੀਤੀ, ਕੰਗਨਾ ਰਣੌਤ ਜਦੋਂ ਬਿਆਨ ਦਿੰਦੇ ਨੇ ਉਹ ਵਿਵਾਦਾਂ ਦੇ ਵਿੱਚ ਆ ਜਾਂਦੇ ਆ, ਸੁਰਖੀਆਂ ਦੇ ਵਿੱਚ ਆ ਜਾਂਦੇ ਆ। ਪਰ ਇੱਦਾਂ ਨਹੀਂ ਲੱਗਦਾ ਕਿ ਜਦੋਂ ਮਾਨ ਸਾਹਿਬ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਤਾਂ ਉਹਨਾਂ ਨੂੰ ਇੱਕ ਮੌਕਾ ਮਿਲ ਗਿਆ ਕਿ ਦੇਖੋ ਮੇਰੇ ਬਾਰੇ ਮੇਰੇ ਬਾਰੇ ਅਜਿਹੇ ਤਰੀਕੇ ਦੀਆਂ ਗੱਲਾਂ ਕਰਦੇ ਨੇ, ਮੈਨੂੰ ਧਮਕਾਉਂਦੇ ਨੇ ਜਾਂ ਇਸ ਤਰੀਕੇ ਦੀ, ਉਹਨਾਂ ਨੂੰ ਇੱਕ ਤਰੀਕੇ ਦਾ ਮੌਕਾ ਮਿਲ ਗਿਆ ਕਿ ਸਾਨੂੰ ਕੰਡੈਮ ਕਰਨ ਦਾ?
ਮੈਂ ਦੱਸਦਾ ਜੀ, ਕਿਤੇ ਧਮਕਾਇਆ ਹੀ ਨਹੀਂ ਮਾਨ ਸਾਹਿਬ ਨੇ, ਕਿਤੇ ਵੀ ਨਹੀਂ ਧਮਕਾਇਆ। ਤੁਸੀਂ ਮੰਨ ਲਓ ਉਹਦੀ ਚੀਰ ਫਾੜ ਕਰੋ ਮਾਨ ਸਾਹਿਬ ਦੀ ਸਟੇਟਮੈਂਟ ਦੀ, ਕਿਤੇ ਵੀ ਨਹੀਂ ਧਮਕਾਇਆ, ਇੱਕ ਸ਼ਬਦ ਨਹੀਂ ਧਮਕੀ ਦਾ ਬੋਲਿਆ। ਤੇ ਉਹ ਉਹ ਤਾਂ ਬਦਨਾਮ ਕਰਨ ਲਈ, ਉਹ ਤਾਂ ਝੂਠ ਤੇ ਝੂਠ, ਝੂਠ ਤੇ ਝੂਠ।
ਪਰ ਉਹ ਕਹਿ ਰਹੇ ਨੇ ਨਾ,
ਉਹ ਤਾਂ ਕਹਿੰਦੀ ਮੈਨੂੰ ਤਾਂ ਉਹ ਦਿੱਤਾ ਕਿ ਮੈਨੂੰ ਤਾਂ ਧਮਕੀ ਦਿੱਤੀ ਹੈ ਰੇਪ ਦੀ। ਦੱਸੋ, ਐਡੀਆਂ ਗਿਰ ਕੇ ਕੋਈ ਬੋਲ ਸਕਦਾ ਆ? ਅਸੀਂ ਤਾਂ ਹੈਰਾਨ ਆ। ਫਿਰ ਕਹਿੰਦੀ ਮੇਰੇ ਤਾਂ ਇੱਥੇ ਗੰਨ ਰੱਖਤੀ ਆ। ਮਤਲਬ ਉਹ ਤਾਂ ਆਪ ਦਾ ਮਕਸਦ ਪੂਰਾ ਕਰ ਰਹੀ ਆ, ਜੋ ਉਹਦੀ ਡਿਊਟੀ ਲੱਗੀ ਆ ਉਹ ਡਿਊਟੀ ਨਿਭਾ ਰਹੀ ਆ, ਬੋਲ ਰਹੀ। ਪਰ ਉਹਨੂੰ ਇਹ ਅਸੀਂ ਤਾਂ ਵਾਹਿਗੁਰੂ ਅੱਗੇ, ਪ੍ਰਮਾਤਮਾ ਦੇ ਅੱਗੇ ਇਹੀ ਬੇਨਤੀ ਕਰਦੇ ਕਿ ਪ੍ਰਮਾਤਮਾ ਨੂੰ ਸਮੱਤ ਬਖਸ਼ੇ, ਉਹ ਝੱਲਪੁਣਾ ਘੱਟ ਖਿਲਾਰੇ। ਦੇਖੋ, ਅਸੀਂ ਵੀਡੀਓਜ਼ 'ਤੇ ਉਹਦਾ ਝੱਲਪੁਣਾ ਦੇਖਦੇ ਹਾਂ, ਦਾਰੂ ਦੂਰੂ ਪੀ ਕੇ ਨਸ਼ਾ ਕਰਕੇ ਟੱਲੀ ਹੋ ਕੇ ਉਹ ਜੋ ਕੁਝ ਕਰਦੀ ਆ ਉਹ ਸਾਰੀ ਦੁਨੀਆ ਵੇਖਦੀ ਆ। ਅਸਲ ਵਿੱਚ ਤਾਂ ਉਹਦਾ ਉਹੀ ਪੱਧਰ ਹੈ। ਉਹ ਤਾਂ ਐਮਪੀ ਬਣਾਤੀ, ਬੋਲਣ ਲਈ ਰੱਖ ਲਈ ਇਹਨਾਂ ਨੇ, ਜਦੋਂ ਬਟਨ ਦੱਬਦੇ ਆ ਉਹ ਬੋਲ ਪੈਂਦੀ ਆ। ਉਹਦਾ ਚਾਬੀ ਵਾਲਾ ਖਿਡੌਣਾ ਆ, ਚਾਬੀ ਤਾਂ ਇਹੀ ਦਿੰਦੇ ਆ ਨਾ, ਚਾਬੀ ਤਾਂ BJP ਵਾਲੇ ਆਰਐਸਐਸ ਵਾਲੇ ਦਿੰਦੇ ਆ, ਚਾਬੀ ਵਾਲਾ ਖਿਡੌਣਾ, ਫਿਰ ਚਾਬੀ ਵਾਲਾ ਖਿਡੌਣਾ ਬੋਲਦਾ, ਠੀਕ ਹੈ। ਉਹਦਾ ਤਾਂ ਇਹ ਕਹਿੰਦਾ, ਇਹ ਤੋਂ ਬਾਅਦ ਇਹ ਤੋਂ ਜ਼ਿਆਦਾ ਹੈਸੀਅਤ ਹੈ ਨਹੀਂ ਉਹਦੀ ਜੀ।
ਅੱਛਾ ਜਾਖੂ ਸਾਹਿਬ, ਮੈਂ ਹੁਣ ਇੱਕ ਹੋਰ ਮੁੱਦੇ ਦੇ ਉੱਪਰ ਗੱਲਬਾਤ ਕਰਨਾ ਚਾਹਾਂਗੀ। ਅੱਜ ਦਾ ਮੁੱਦਾ ਜੋ ਇਸ ਸਮੇਂ ਸਿਆਸਤ ਦੇ ਵਿੱਚ ਬਵਾਲ ਮਚਾਇਆ ਹੋਇਆ, ਸੁਖਬੀਰ ਸਿੰਘ ਬਾਦਲ ਜੋ ਕਿ ਸ਼੍ਰੋਮਣੀ Akali Dal ਦੇ ਪ੍ਰਧਾਨ ਨੇ, ਤਨਖਾਹੀਆ ਕਰਾਰ ਦੇ ਦਿੱਤਾ ਗਿਆ ਹੈ, ਤੇ ਇਸ ਫੈਸਲੇ ਨੂੰ ਕਿਵੇਂ ਵੇਖ ਰਹੇ ਹੋ?
ਦੇਖੋ, ਇਹ ਬਹੁਤ ਸੁਖਬੀਰ ਬਾਦਲ ਨੇ ਅਕਾਲ ਤਖਤ ਸਾਹਿਬ ਤੋਂ ਬਚਣ ਦੀ ਬੜੀ ਵਾਰੀ ਕੋਸ਼ਿਸ਼ਾਂ ਕੀਤੀਆਂ। ਕਦੇ ਵੱਡੇ ਬਾਦਲ ਸਾਹਿਬ ਦੇ ਭੋਗ ਤੇ ਅੰਤਮ ਅਰਦਾਸ 'ਤੇ ਬੋਲਣਾ ਕਿ ਮੇਰੇ ਤੋਂ ਜਿਹੜੀਆਂ ਜਾਣੇ ਅਣਜਾਣੇ 'ਚ ਭੁੱਲਾਂ ਹੋ ਗਈਆਂ ਉਹ ਲਈ ਬਖਸ਼ ਦਿਓ। ਕਦੇ ਆਪਣੇ ਆਪ ਜਾ ਕੇ ਅਕਾਲ ਤਖਤ ਸਾਹਿਬ 'ਤੇ ਨਹੀਂ ਜਾਣਾ, ਇੱਧਰ ਉੱਧਰ ਹੋ ਕੇ ਫਿਰ ਕਹਿਣਾ ਜੀ ਅਸੀਂ ਤਾਂ ਭੁੱਲਾਂ ਬਖਸ਼ਾਉਣ ਲਈ ਆਏ ਹਾਂ। ਕਦੇ ਉੱਥੇ ਜਾ ਕੇ ਸੇਵਾ ਕਰਨੀ। ਕਿਤੇ ਨਾ ਕਿਤੇ ਅਹਿਸਾਸ ਤਾਂ ਉਹਨਾਂ ਨੂੰ ਵੀ ਹੈਗਾ ਸੁਖਬੀਰ ਬਾਦਲ ਨੂੰ ਕਿ ਵੱਡੀਆਂ ਭੁੱਲਾਂ ਹੋਈਆਂ।
ਮਤਲਬ ਜਿਹੜਾ ਆ, ਗਲਤੀ ਦੀ ਤਾਂ ਮਾਫੀ ਹੁੰਦੀ ਹੈ, ਬਲੰਡਰ ਦੀ ਨਹੀਂ ਹੁੰਦੀ। ਜਿਹੜੇ ਬਲੰਡਰ ਉਹਨਾਂ ਨੇ ਮਾਰੇ ਆ, ਗੁਰੂ ਨਾਲ ਚਲਾਕੀ ਕੀਤੀ ਹੈ। ਮਤਲਬ ਗੁਰੂ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਆਪਦੇ ਘਰ 'ਚ ਸ਼ਰਨ ਦਿੱਤੀ ਸੁਖਬੀਰ ਨੇ, ਦੋਸ਼ੀਆਂ ਨੂੰ ਬਚਾਇਆ ਸੁਖਬੀਰ ਨੇ ਜਦੋਂ ਸਰਕਾਰ ਸੀ। ਜਿਹੜੇ ਉਸ ਬੇਅਦਬੀ ਦਾ ਇਨਸਾਫ ਮੰਗਦੇ ਸੀ, ਉਹਨਾਂ ਸਿੰਘਾਂ ਤੇ ਗੋਲੀਆਂ ਚਲਵਾਈਆਂ, ਦੋ ਸਿੰਘ ਸ਼ਹੀਦ ਕਰਤੇ। ਤਾਂ ਜਿਹਦੇ ਚੇਲਿਆਂ ਨੇ ਬੇਅਦਬੀਆਂ ਕੀਤੀਆਂ ਸੀ, ਸਿਰਸੇ ਵਾਲੇ ਸਾਧ ਦੇ ਚੇਲਿਆਂ ਨੇ, ਉਹ ਸਿਰਸੇ ਵਾਲੇ ਸਾਧ ਨੂੰ ਧੱਕੇ ਨਾਲ ਮਾਫੀ ਦਵਾਈ। ਤਖਤਾਂ ਦੇ ਜਥੇਦਾਰ ਸਹਿਬਾਨ ਜਿਹੜੇ ਆ ਉੱਥੇ ਤਲਬ ਕਰ ਰਹੇ ਸੀ ਸੀਐਮ ਦੇ ਘਰ ਚੰਡੀਗੜ੍ਹ, ਤਲਬ ਕਰਕੇ ਉਹਨਾਂ ਤੋਂ ਧੱਕੇ ਨਾਲ ਮਾਫੀ ਦਵਾਈ। ਅੱਛਾ, ਮਾਫੀ ਦਵਾਈ ਜਦੋਂ ਸੰਗਤ ਨੇ ਨਹੀਂ ਬਰਦਾਸ਼ਤ ਕੀਤੀ ਤਾਂ ਸ਼੍ਰੋਮਣੀ ਕਮੇਟੀ ਦੇ ਫੰਡ ਦੇ ਵਿੱਚੋਂ ਇਸ਼ਤਿਹਾਰ ਦਿੱਤੇ ਅਖਬਾਰਾਂ ਨੂੰ ਕਿ ਇਹ ਤਾਂ ਸਹੀ ਹੋ ਗਿਆ ਜੀ, ਸਹੀ ਹੋ ਗਿਆ। ਸੰਗਤ ਨੇ ਫਿਰ ਗੁੱਸਾ ਦਿਖਾਇਆ, ਫਿਰ ਉਹ ਵੀ ਰੱਦ ਕਰਨੀ। ਮੰਨ ਲਓ ਇੰਨੀਆਂ ਗੁਰੂ ਨਾਲ ਚਲਾਕੀਆਂ ਕਰਨ ਵਾਲਾ ਵਿਅਕਤੀ ਜਿਹੜਾ ਆ, ਦੇਖਦੇ ਹਾਂ ਤਖਤ ਸਾਹਿਬਾਨ ਦੇ ਜਥੇਦਾਰ ਜੀ ਕੀ ਉਹਨਾਂ ਨੂੰ ਸਜ਼ਾ ਲਾਉਂਦੇ ਆ, ਕੀ ਕਰਦੇ ਆ।
ਤੁਹਾਡੇ ਵੱਲੋਂ ਕੀ, ਮਤਲਬ ਤੁਸੀਂ ਕਿਸ ਤਰੀਕੇ ਦੀ ਸਜ਼ਾ ਚਾਹੁੰਦੇ ਹੋ? ਹਾਲਾਂਕਿ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਸੀਹਤ ਨਹੀਂ ਦੇ ਸਕਦੇ, ਡਿਕਟੇਟ ਨਹੀਂ ਕਰ ਸਕਦੇ, ਪਰ ਫਿਰ ਵੀ ਬਹੁਤ ਸਾਰੀਆਂ
ਪਰ ਅਸੀਂ ਉਮੀਦ ਜ਼ਰੂਰ ਕਰ ਸਕਦੇ ਹਾਂ। ਦੇਖੋ, ਉਹਨਾਂ ਨੂੰ ਡਿਕਟੇਟ ਨਹੀਂ, ਉਮੀਦ ਕਰਦੇ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਬਾਕੀ ਜਿਹੜੇ ਜਥੇਦਾਰ ਸਾਹਿਬਾਨ ਆ, ਉਹ ਘੱਟੋ ਘੱਟ ਬਾਦਲ ਪਰਿਵਾਰ ਨੂੰ ਸਿੱਖ ਸਿਆਸਤ ਤੇ ਸਿੱਖ ਧਰਮ ਦਾ ਫੇਸ ਨਾ ਰਹਿਣ ਦੇਣ। ਫਿਰ ਸੋਚਾਂਗੇ, ਫਿਰ ਮੰਨਾਂਗੇ ਕਿ ਵਾਕਿਆ ਹੀ ਇਹ ਨਿਆਂ ਹੋ ਗਿਆ ਕੌਮ ਨਾਲ, ਸੰਗਤ ਨਾਲ ਨਿਆਂ ਹੋ ਗਿਆ। ਮਤਲਬ ਨਿਆਂ ਗੁਰੂ ਨੂੰ ਨਹੀਂ ਵੀ ਗੁਰੂ ਤਾਂ ਆਪ ਨਿਆਂ ਕਰਦਾ ਹੈ, ਵੀ ਸੰਗਤ ਨਾਲ ਨਿਆਂ ਹੋ ਗਿਆ ਜੇ ਉਹਨਾਂ ਨੂੰ ਦੋਨੇ ਗੱਲਾਂ ਤੋਂ ਲਾਂਭੇ ਕਰਨ ਦਾ ਹੁਕਮਨਾਮਾ ਹੋਵੇ।
ਬਹੁਤ ਸਾਰੇ ਜਿਹੜੇ ਜਥੇਬੰਦੀਆਂ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਰਹੀਆਂ ਨੇ, ਉਹ ਕਹਿ ਰਹੇ ਨੇ ਕਿ ਇਹਨਾਂ ਨੂੰ ਰਾਜਨੀਤਿਕ ਕੰਮਾਂ ਤੋਂ ਜਿਹੜਾ ਲਾਂਭੇ ਕਰ ਦੇਣਾ ਚਾਹੀਦਾ ਹੈ, ਕਿ ਦਸ ਦਸ ਸਾਲ ਇਲੈਕਸ਼ਨ ਨਾ ਲੜ ਸਕਣ, ਸਿਆਸੀ ਕੰਮ ਨਾ ਕਰ ਸਕਣ। ਕੁਝ ਇਸ ਤਰੀਕੇ ਦੀ ਵੀ ਮੰਗ ਹੈ?
ਮੈਂ ਇਹੀ ਕਿਹਾ ਜੀ, ਨਾ ਸਿਆਸੀ ਤੌਰ ਤੇ ਫੇਸ ਰਹਿਣ, ਨਾ ਧਾਰਮਿਕ ਤੌਰ ਤੇ। ਮਤਲਬ ਇਹਨਾਂ ਦਾ ਕੀ ਹੈ, ਜੇ ਉਹਨਾਂ ਨੇ ਕਹਿ ਦਿੱਤਾ ਸਿਆਸੀ ਤੌਰ ਤੇ ਤੁਸੀਂ ਦਸ ਸਾਲ ਬਾਅਦ ਲੰਬੇ, ਕਹਿਣਗੇ ਠੀਕ ਹੈ, ਕਿਤੇ ਡੇਰਾ ਬਣਾ ਕੇ ਸੰਤ ਬਣ ਕੇ ਬਹਿ ਜਾਊਗਾ, ਲੋਕਾਂ ਨੂੰ ਉੱਥੇ ਮੱਥਾ ਟੇਕਣ ਚੱਲ ਜਾਣਾ। ਮਤਲਬ ਜਿਹੜੇ ਕਿ ਉਹਦੇ ਚੇਲੇ ਵਾਲ ਕੇ ਆ, ਵੱਡੀਆਂ ਵੱਡੀਆਂ ਗੱਡੀਆਂ ਖੜ੍ਹਾ ਕਰਕੇ ਮਹਿੰਗੀਆਂ ਮਹਿੰਗੀਆਂ ਘੜੀਆਂ ਲਾਉਣ ਵਾਲੇ, ਉਹ ਜਿਹੜੇ ਪੰਜਾਹ ਪੰਜਾਹ ਹਜ਼ਾਰ ਦੇ ਬੂਟ ਪਾਉਣ ਵਾਲਿਆਂ ਦਾ ਉੱਥੇ ਜਾ ਕੇ ਮੱਥਾ ਘਸਾਉਣ ਲੱਗ ਪੈਣਾ। ਲੋਕਾਂ ਦਾ ਪਤਾ ਥੋੜ੍ਹੀ ਹੈ, ਡੇਰਾ ਚਲਾ ਲੂ ਕੋਈ ਨਾ ਕੋਈ। ਤਦ ਮੈਂ ਕਹਿੰਦਾ ਵੀ ਧਾਰਮਿਕ ਤੌਰ 'ਤੇ ਵੀ ਨਹੀਂ ਫੇਸ ਚਾਹੀਦਾ ਅਤੇ ਰਾਜਨੀਤਿਕ ਤੌਰ 'ਤੇ ਵੀ ਨਹੀਂ।
ਸਰ, ਮੈਂ ਇੱਕ ਹੋਰ ਗੱਲ ਤੁਹਾਡੇ ਤੋਂ ਸਮਝਣਾ ਚਾਹਾਂਗੀ ਕਿ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਹੈ, ਹੁਣ ਉਹਨਾਂ ਨੂੰ ਸਜ਼ਾ ਲਗਾਈ ਜਾਵੇਗੀ, ਤਾਂ ਤਨਖਾਹੀਏ ਦੇ ਦੌਰਾਨ ਜਿੱਦਾਂ ਪੰਦਰਾਂ ਕੁ ਦਿਨ ਦਾ ਸਮਾਂ ਦਿੱਤਾ ਹੈ, ਤਾਂ ਇਸ ਦੌਰਾਨ ਕੀ ਕੁਝ ਹੋਏਗਾ ਕਿ ਉਹ ਕਿਸੇ ਧਾਰਮਿਕ ਕਾਰਜਕ੍ਰਮ ਜਾਂ ਕਿਸੇ ਹੋਰ ਜਿੱਦਾਂ ਸਮਾਜਿਕ ਕਾਰਜਕ੍ਰਮ ਦੇ ਵਿੱਚ ਨਹੀਂ ਜਾ ਪਾਉਣਗੇ?
ਨਹੀਂ ਜਾ ਸਕਦੇ। ਜਿਹਨੂੰ ਤਨਖਾਹੀਆ ਕਰਾਰ ਦੇ ਦਿੱਤਾ, ਸਜ਼ਾ ਲੱਗਣੀ ਹੈ, ਉਹ ਨਹੀਂ ਜਾ ਸਕਦੇ। ਹਾਂ, ਨਾ ਕੋਈ ਧਾਰਮਿਕ ਤੌਰ 'ਤੇ ਉਹ ਕੋਈ ਸਟੇਟਮੈਂਟ ਦੇ ਸਕਦੇ। ਹਾਂ, ਉਹ
ਤਾਂ ਜਾਖੂ ਸਾਹਿਬ, ਇੱਕ ਹੋਰ ਫੈਸਲਾ ਇਸ ਦੇ ਨਾਲ ਹੀ ਲਿਆ ਗਿਆ ਕਿ ਉਹ ਕਹਿੰਦੇ ਦੋ ਹਜ਼ਾਰ ਸੱਤ ਤੋਂ ਤੇ ਦੋ ਹਜ਼ਾਰ ਸਤਾਰਾਂ ਤੱਕ ਜਿੰਨਿਆਂ ਨੇ ਵੀ ਵਜ਼ਾਰਤਾਂ ਹੰਢਾਈਆਂ ਨੇ, ਉਹ ਵੀ ਸਪਸ਼ਟੀਕਰਨ ਦੇਣ, ਜਿਹੜੇ ਖਾਸ ਕਰ ਸਿੱਖ ਮੈਂਬਰ ਸੀਗੇ।
ਬਿਲਕੁਲ ਸਹੀ ਹੈ, ਉਹ ਵੀ ਤਾਂ ਨਾਲ ਹੀ ਸੀ, ਗੱਫੇ ਇਕੱਠਿਆਂ ਨਹੀਂ ਖਾਧੇ ਆ। ਮੰਨ ਲਓ ਦਾਅ ਤਾਂ ਉਹ ਵੀ ਲਾਉਂਦੇ ਰਹੇ, ਉਦੋਂ ਚੁੱਪਚਾਪ ਬੈਠੇ ਰਹੇ, ਜੇ ਕੋਈ ਕੁਰਸੀਆਂ ਕੋਲ ਸੀਗੀ, ਉਹ ਵੀ ਤਾਂ ਨਾਲ ਹੀ ਸੀ, ਉਹ ਵੀ ਉਨੀ ਉਨੀ ਭਾਗੀਦਾਰ ਹੈ। ਹਾਂ, ਉਹ ਵੀ ਬਿਲਕੁਲ ਜਾਇਜ਼, ਬਿਲਕੁਲ ਸਹੀ ਗੱਲ ਹੋਈ।
ਜਾਖੂ ਸਾਹਿਬ, ਅਖੀਰੀ ਮੇਰਾ ਸਵਾਲ ਇਹ ਹੈਗਾ ਆ ਕਿ ਸੁਖਬੀਰ ਸਿੰਘ ਬਾਦਲ ਨੂੰ ਧਾਰਮਿਕ ਸਜ਼ਾ ਵੀ ਲਗਾ ਦਿੱਤੀ ਜਾਂਦੀ, ਕਿਉਂਕਿ ਉਹ ਕਹਿ ਰਹੇ ਨੇ ਕਿ ਮੈਂ ਪੰਦਰਾਂ ਦਿਨ ਦੇ ਵਿੱਚ ਨਿਮਾਣਾ ਸਿੱਖ ਹੋ ਕੇ ਪੇਸ਼ ਹੋ ਜਾਵਾਂਗਾ। ਤਾਂ ਮੈਂ ਇਹ ਜਾਣਨਾ ਚਾਹੁੰਦੀ ਹਾਂ ਕਿ ਜੇਕਰ ਉਹ ਸਜ਼ਾ ਮਿਲ ਜਾਂਦੀ ਹੈ, ਸਾਰਾ ਕੁਝ ਹੋ ਜਾਂਦਾ ਹੈ, ਜੋ ਸ਼੍ਰੋਮਣੀ ਅਕਾਲੀ ਦਲ ਦੇ ਫਿਲਹਾਲ ਦੇ ਹਾਲਾਤ ਹੈਗੇ ਨੇ, ਉਹਨਾਂ ਦੇ ਵੱਡੇ ਵੱਡੇ ਲੀਡਰ, ਪੁਰਾਣੇ ਸਾਥੀ ਛੱਡ ਕੇ ਜਾ ਰਹੇ ਹੈ, ਕਿ ਉਹ ਦੁਬਾਰਾ ਉੱਭਰ ਸਕੇਗੀ ਸ਼੍ਰੋਮਣੀ ਅਕਾਲੀ ਦਲ ਦੁਬਾਰਾ, ਜਿਵੇਂ ਪੰਜਾਬ ਦੇ ਵਿੱਚ ਇੱਕ ਟਾਈਮ ਉਹਨਾਂ ਦਾ ਟਾਈਮ ਹੁੰਦਾ ਸੀਗਾ ਸ਼੍ਰੋਮਣੀ ਅਕਾਲੀ ਦਲ ਦਾ, ਉਸ ਤਰੀਕੇ ਦਾ ਉਭਾਰ ਆ ਸਕੇਗਾ?
ਨਹੀਂ, ਉਹਨਾਂ ਦੀ ਅਸਲੀਅਤ ਜੱਗ ਜ਼ਾਹਰ ਹੋ ਚੁੱਕੀ ਆ, ਉਹ ਹੋਣਾ ਨਹੀਂ, ਉਸ ਤਰ੍ਹਾਂ ਦਾ ਉਭਾਰ ਆਉਣਾ ਨਹੀਂ, ਅਕਾਲੀ ਦਲ 'ਚ ਨਹੀਂ ਆਉਣਾ ਜਿੰਨਾ ਚਿਰ ਬਾਦਲ ਹੈਗੇ, ਕਾਬਜ਼ ਨਹੀਂ ਆਉਂਦੇ। ਹਾਂ, ਕੋਈ ਹੋਰ ਅਕਾਲੀ ਦਲ ਦਾ ਪ੍ਰਧਾਨ ਬਣ ਜਾਵੇ ਤਾਂ ਹੋਰ ਲੋਕਾਂ 'ਚ ਮੋੜਾ ਪੈ ਸਕਦਾ, ਲੋਕਾਂ ਦੀ ਸੋਚ ਮੁੜ ਸਕਦੀ ਹੈ ਵੀ ਚਲ ਉਹਨਾਂ ਤੋਂ ਤਾਂ ਜਾਨ ਛੁੱਟੀ। ਅਸਲ ਵਿੱਚ ਸੰਗਤ ਜਿਹੜੀ ਆ ਬਾਦਲ ਪਰਿਵਾਰ ਤੋਂ ਜਾਨ ਛੁਡਾਉਣਾ ਚਾਹੁੰਦੀ ਹੈ ਵੀ ਨਹੀਂ ਯਾਰ, ਇਹਨਾਂ ਨੇ ਬਹੁਤ ਨੁਕਸਾਨ ਕਰਤਾ, ਅਸਲ ਗੱਲ ਆ।
ਅੱਛਾ, ਕਾਰਜਕਾਰੀ ਪ੍ਰਧਾਨ ਤਾਂ ਲਗਾ ਦਿੱਤਾ ਸੀ ਉਹਨਾਂ ਨੇ ਬਲਵਿੰਦਰ ਸਿੰਘ ਭੁੰਦੜ ਹੋਰਾਂ ਨੂੰ।
ਉਹ ਵੀ ਦੇਖੋ ਚਲਾਕੀ, ਸ਼੍ਰੀ ਅਕਾਲ ਤਖਤ ਸਾਹਿਬ ਜਾਣ ਤੋਂ ਪਹਿਲਾਂ ਪਹਿਲਾਂ ਕਾਰਜਕਾਰੀ ਆਪਦੀ ਪ੍ਰਧਾਨਗੀ ਹੈਗੀ ਆ ਵੀ ਤਾਂ ਕਿ ਲੋਕਾਂ ਦਾ ਧਿਆਨ ਪੈ ਜਾਵੇ ਵੀ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਨਾਲ ਕੋਈ ਪਿਆਰ ਨਹੀਂ, ਕਾਰਜਕਾਰੀ ਪ੍ਰਧਾਨ ਤਾਂ ਹੈ ਸੁਖਬੀਰ ਬਾਦਲ ਹੀ ਪ੍ਰਧਾਨ ਹੈ। ਉਹ ਵੀ ਇਹ ਵੀ ਅੱਖੀਂ ਕੱਟਾ ਪਾਉਣ ਵਾਲੀ ਗੱਲ ਆ, ਉਹ ਨਹੀਂ।
ਅੱਛਾ ਸਰ, ਇੱਕ ਇੱਕ ਸਵਾਲ ਮੇਰਾ ਇਹ ਵੀ ਹੈਗਾ ਕਿ ਤਨਖਾਹੀਆ ਕਰਾਰ ਦੇ ਦਿੱਤਾ ਹੋਇਆ ਹੈ, ਪਰ ਕੀ ਹੁਣ ਪ੍ਰਧਾਨਗੀ ਜਿਸ ਤਰੀਕੇ ਦੀ ਉਹਨਾਂ ਕੋਲ ਫਿਲਹਾਲ ਹੈਗੀ ਹੈ, ਤਾਂ ਕਿ ਉਹ ਪਾਰਟੀ ਦੇ ਬਾਕੀ ਕੰਮ ਕਰ ਸਕਦੇ ਆ ਬਤੌਰ ਪ੍ਰਧਾਨ ਤਨਖਾਹੀਆ ਕਰਾਰ ਹੋਣ ਦੇ ਨਾਲ ਨਾਲ?
ਨਹੀਂ, ਨਹੀਂ ਕਰ ਸਕਦੇ। ਜਦੋਂ ਤਨਖਾਹੀਆ ਦਿੱਤਾ ਅਕਾਲੀ ਦਲ ਦੀ ਪ੍ਰਧਾਨਗੀ ਦੇ ਤੌਰ 'ਤੇ ਉਹ ਕੋਈ ਫੈਸਲਾ ਨਹੀਂ ਲੈ ਸਕਦੇ, ਕੁਛ ਨਹੀਂ ਕਰ ਸਕਦੇ।
ਤਾਂ ਡਾਕਟਰ ਹਰਜਿੰਦਰ ਸਿੰਘ ਜਾਖੂ ਮੇਰੇ ਨਾਲ ਮੌਜੂਦ ਸੀਗੇ, ਜੋ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਪੋਕਸਪਰਸਨ ਹੈਗੇ ਨੇ। ਉਹਨਾਂ ਦੇ ਵੱਲੋਂ ਕੰਗਨਾ ਰਣੌਤ ਨੂੰ ਲੈ ਕੇ ਜਿਸ ਤਰੀਕੇ ਦੀ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਟਿੱਪਣੀ ਕੀਤੀ ਸੀ, ਉਸ ਦੇ ਉੱਪਰ ਜਵਾਬ ਦਿੱਤਾ ਗਿਆ ਹੈ ਤੇ ਇਸ ਦੇ ਨਾਲ ਹੀ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ, ਇਸ ਦੇ ਉੱਪਰ ਆਪਣਾ ਰਿਐਕਸ਼ਨ ਦਿੱਤਾ। ਤਾਂ ਫਿਲਹਾਲ ਇਸ ਰਿਪੋਰਟ ਦੇ ਵਿੱਚ ਇੰਨਾ ਹੀ, ਫਿਰ ਹਾਜ਼ਰ ਹੋਵਾਂਗੇ। ਕੈਮਰਾਮੈਨ ਰਵਿੰਦਰ ਦੇ ਨਾਲ ਆਂਚਲ ਚੱਡਾ, Tv Punjab, ਜਲੰਧਰ।